ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਈ ਭੈਣ ਭਰਾ ਕਹਿ ਦਿੰਦੇ ਆ ਵੀ ਸਾਡੇ ਘਰ ਦੇ ਵਿੱਚ ਪੈਸੇ ਦੀ ਬਹੁਤ ਜ਼ਿਆਦਾ ਤੰਗੀ ਆ, ਪੈਸੇ ਪੱਖੋਂ ਹੱਥ ਹਮੇਸ਼ਾ ਤੰਗ ਰਹਿੰਦਾ ਏ। ਕਹਿੰਦੇ ਅਸੀਂ ਜਿੰਨਾ ਮਰਜ਼ੀ ਕੰਮ ਧੰਦਾ ਕਰ ਲਈਏ, ਜਿੰਨੀ ਮਰਜ਼ੀ ਮਿਹਨਤ ਕਰ ਲਈਏ, ਪੂਰੀ ਨਹੀਂ ਪੈਂਦੀ, ਮਸਾਂ ਆਈ ਚਲਾਈ ਚੱਲਦੀ ਆ। ਮਤਲਬ ਘਰ ਦਾ ਗੁਜ਼ਾਰਾ ਹੀ ਬੜੀ ਮੁਸ਼ਕਲ ਦੇ ਨਾਲ ਹੁੰਦਾ ਹੈ। ਘਰ ਦੇ ਵਿੱਚ ਇੱਕ ਰੁਪਈਆ ਨਹੀਂ ਟਿਕਦਾ, ਜੋ ਆਉਂਦਾ ਹੈ ਬਸ ਲੱਗ ਜਾਂਦਾ ਹੈ। ਤਾਂ ਅਸੀਂ ਐਸਾ ਕੀ ਕਰੀਏ ਵੀ ਸਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇ ਅਤੇ ਆਏ ਹੋਏ ਪੈਸੇ ਦੇ ਵਿੱਚ ਬਰਕਤ ਰਵੇ, ਸਾਡਾ ਪੈਸੇ ਪੱਖੋਂ ਹੱਥ ਖੁੱਲ੍ਹਾ ਹੋ ਜਾਵੇ। ਤਾਂ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਬੰਦਿਆ, ਤੈਨੂੰ ਤੇਰੀ ਜ਼ਿੰਦਗੀ ਦੇ ਵਿੱਚ ਜੋ ਵੀ ਚਾਹੀਦਾ ਹੈ ਉਹ ਤੈਨੂੰ ਸਭ ਕੁਝ ਮਿਲ ਜਾਵੇਗਾ, ਬਸ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਜਪ, ਭਜਨ ਬੰਦਗੀ ਕਰ। ਭਜਨ ਬੰਦਗੀ ਕੀਤਿਆਂ ਸਭ ਕੁਝ ਮਿਲ ਜਾਂਦਾ ਹੈ। ਅਤੇ ਇਹ ਧਨ, ਦੌਲਤ, ਸ਼ੋਹਰਤ ਇਹ ਤਾਂ ਸਭ ਤੋਂ ਪਹਿਲਾਂ ਮਿਲਦੇ ਆ, ਕਿਉਂਕਿ ਇਹ ਬੰਦੇ ਦੀ ਪਰਖ ਕਰਨ ਦੇ ਲਈ ਆਉਂਦੇ ਆ। ਜਿੱਥੇ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਿਆ ਜਾਂਦਾ ਹੈ, ਗਾਇਆ ਜਾਂਦਾ ਹੈ, ਸੁਣਿਆ ਜਾਂਦਾ ਹੈ ਨਾ, ਉੱਥੇ ਸੁੱਖ ਪਦਾਰਥਾਂ ਨੂੰ ਆਉਣਾ ਪੈਂਦਾ ਹੈ। ਪਰ ਆ ਕੇ ਉਹਦੀ ਜ਼ਿੰਦਗੀ ਦੇ ਵਿੱਚ ਇੱਕ ਵਾਰ ਪੂਰੀ ਤਰਥੱਲੀ ਮਚਾ ਦਿੰਦੇ ਨੇ। ਤਾਂ ਕੁਝ ਲੋਕ ਤਾਂ ਇਹ ਮਾਇਆ ਜਾਲ ਦੇ ਵਿੱਚ ਫਸ ਜਾਂਦੇ ਨੇ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਦੋਂ ਹੀ ਇਸ ਤਰ੍ਹਾਂ ਅਚਾਨਕ ਸੁੱਖ ਪਦਾਰਥ ਆਉਂਦੇ ਆ, ਤਾਂ ਉਹ ਇਹ ਸੁੱਖ ਪਦਾਰਥਾਂ ਦੇ ਵਿੱਚ, ਇਹ ਧਨ ਦੌਲਤ ਦੇ ਵਿੱਚ ਰੁੱਝ ਜਾਂਦੇ ਆ ਅਤੇ ਇਹ ਸਭ ਕੁਝ ਦੇਣ ਵਾਲੇ ਨੂੰ ਭੁੱਲ ਬੈਠਦੇ ਆ। ਪਰ ਜਿਹੜੇ ਸਮਝਦਾਰ ਆ, ਸਿਆਣੇ ਆ, ਜਿਨ੍ਹਾਂ ਨੂੰ ਆਪਣੇ ਗੁਰੂ ਦਾ ਗਿਆਨ ਹਾਸਲ ਹੋ ਗਿਆ ਏ, ਜੋ ਗੁਰੂ ਦੀ ਰਮਜ ਨੂੰ ਸਮਝ ਗਏ ਨੇ, ਉਹ ਫਿਰ ਕੀ ਕਰਦੇ ਆ, ਜਦੋਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੁੱਖ ਪਦਾਰਥ ਆਉਣੇ ਸ਼ੁਰੂ ਹੁੰਦੇ ਆ, ਉਹ ਆਪਣੀ ਭਜਨ ਬੰਦਗੀ ਵਧਾ ਦਿੰਦੇ ਆ, ਉਹ ਆਪਣਾ ਨਿਤਨੇਮ ਵਧਾ ਦਿੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਏ ਇਹ ਸਾਰੇ ਸੁੱਖ ਆਉਣੇ ਵੀ ਨਾਮ ਦੇ ਨਾਲ ਆ, ਭਜਨ ਬੰਦਗੀ ਦੇ ਨਾਲ ਆ, ਅਤੇ ਸਾਡੀ ਜ਼ਿੰਦਗੀ ਦੇ ਵਿੱਚ ਇਹ ਸੁੱਖ ਬਰਕਰਾਰ ਵੀ ਭਜਨ ਬੰਦਗੀ ਦੇ ਨਾਲ ਹੀ ਰਹਿਣੇ ਆ। ਜਿੱਥੇ ਨਾਮ ਆ ਉੱਥੇ ਹੀ ਇਹਨਾਂ ਨੇ ਰਹਿਣਾ ਹੈ। ਸੋ ਇਸ ਕਰਕੇ ਉਹ ਵੱਧ ਤੋਂ ਵੱਧ ਨਾਮ ਜਪਦੇ ਆ, ਵੱਧ ਤੋਂ ਵੱਧ ਭਜਨ ਬੰਦਗੀ ਕਰਦੇ ਆ, ਤੇ ਜੋ ਮਾਲਕ ਨੇ ਦਾਤਾਂ ਦੇ ਕੇ ਉਹਨਾਂ ਨੂੰ ਨਵਾਜਿਆ, ਉਹਨਾਂ ਨੂੰ ਜੋੜ ਜੋੜ ਕੇ ਤਿਜੋਰੀਆਂ 'ਚ ਬੰਦ ਕਰ ਕਰਕੇ ਨਹੀਂ ਰੱਖਦੇ। ਉਹ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਦਸਵੰਧ ਕੱਢਦੇ ਆ, ਉਹ ਧਨ ਦੇ ਵਿੱਚੋਂ ਦਸਵੰਧ ਕੱਢਦੇ ਆ, ਅੰਨ ਦੇ ਵਿੱਚੋਂ ਦਸਵੰਧ ਕੱਢਦੇ ਆ। ਜਦੋਂ ਦਸਵੰਧ ਕੱਢਦੇ ਆ, ਉਹਨਾਂ ਦੀ ਫਿਰ ਕੀਤੀ ਹੋਈ ਕਿਰਤ ਕਮਾਈ ਦੇ ਵਿੱਚ ਹੋਰ ਬਰਕਤ ਪੈਂਦੀ ਆ। ਜਿੱਥੇ ਇਮਾਨਦਾਰੀ ਦੇ ਨਾਲ ਦਸਵੰਧ ਕੱਢਿਆ ਜਾਂਦਾ ਹੈ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਸ ਹੁਕਮ ਨੂੰ ਮੰਨਿਆ ਜਾਂਦਾ ਹੈ ਕਿ ਸਿੱਖਾ ਹੱਕ ਸੱਚ ਦੀ ਕਿਰਤ ਕਰ, ਨਾਮ ਜਪ ਅਤੇ ਵੰਡ ਕੇ ਛਕ, ਉੱਥੇ ਫਿਰ ਕਿਸੇ ਚੀਜ਼ ਦੀ ਤੋਟ ਨਹੀਂ ਹੁੰਦੀ। ਉੱਥੇ ਹਮੇਸ਼ਾ ਹੀ ਰੰਗ ਭਾਗ ਲੱਗੇ ਰਹਿੰਦੇ ਆ, ਉੱਥੇ ਦਿਨੋਂ ਦਿਨ ਹੀ ਵਾਧਾ ਹੁੰਦਾ ਹੈ। ਸੋ ਭਜਨ ਬੰਦਗੀ ਨੇ ਹੀ ਸਾਡੀ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਕਰਨਾ ਹੈ।
ਜਿੰਨਾ ਹੋ ਸਕੇ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋ। ਇਹ ਸੁੱਖ ਪਦਾਰਥ ਆਪੇ ਹੀ ਆ ਜਾਣਗੇ, ਤੁਹਾਨੂੰ ਮੰਗਣ ਦੀ ਲੋੜ ਹੀ ਨਹੀਂ ਪੈਣੀ ਕਿ ਛੋਟੀਆਂ ਚੀਜ਼ਾਂ ਨਹੀਂ ਮੰਗਣੀਆਂ, ਇਹ ਤਾਂ ਆਪਣੇ ਆਪ ਭੱਜੀਆਂ ਆਉਣਗੀਆਂ। ਪਰ ਜਦੋਂ ਆ ਗਈਆਂ ਉਦੋਂ ਧਿਆਨ ਜ਼ਿਆਦਾ ਦੇਣ ਦੀ ਲੋੜ ਪੈਣੀ ਆ। ਇੱਕ ਤਾਂ ਭਜਨ ਬੰਦਗੀ ਵਿੱਚ ਵਾਧਾ ਕਰਨਾ ਹੈ, ਦੂਜਾ ਜਦੋਂ ਵੀ ਕੋਈ ਸੁੱਖ ਪਦਾਰਥ ਘਰ ਦੇ ਵਿੱਚ ਆਉਂਦਾ ਹੈ ਮਾਲਕ ਦਾ ਸ਼ੁਕਰਾਨਾ ਕਰੋ ਅਤੇ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਵੰਡ ਕੇ ਛਕਣਾ ਹੈ। ਮਹਾਂਪੁਰਖ ਜੀ ਕਹਿੰਦੇ ਨਾਮ ਨਹੀਂ ਆਖਰੀ ਵੇਲੇ ਸਹਾਈ ਹੋਣਾ ਹੈ। ਇਹ ਧਨ ਦੌਲਤ ਸਾਡੀ ਕੀਤੀ ਹੋਈ ਕਮਾਈ, ਬਣਾਈਆਂ ਹੋਈਆਂ ਜ਼ਮੀਨਾਂ ਜਾਇਦਾਦਾਂ ਸਭ ਇੱਥੇ ਰਹਿ ਜਾਣੀਆਂ ਨੇ। ਪਰ ਸੰਗਤ ਜੀ, ਇਹ ਧਨ ਦੌਲਤ ਦੇ ਨਾਲ ਕੀਤੇ ਹੋਏ ਨੇਕ ਕੰਮ ਉਹ ਜ਼ਰੂਰ ਸਾਡੇ ਕੰਮ ਆਉਂਦੇ ਆ, ਕਿਉਂਕਿ ਜਦੋਂ ਅਸੀਂ ਨੇਕ ਕੰਮ ਕਰਦੇ ਹਾਂ ਉਹ ਸਾਡੇ ਚੰਗੇ ਕਰਮ ਬਣਦੇ ਆ। ਇਸ ਕਰਕੇ ਇਹ ਧਨ ਨੂੰ ਜ਼ਰੂਰ ਲੇਖੇ ਲਾਉਣਾ ਚਾਹੀਦਾ ਹੈ। ਕਿਸੇ ਲੋੜਵੰਦ ਦੀ ਮਦਦ ਕਰ ਦਿਓ, ਕਿਸੇ ਭੁੱਖੇ ਨੂੰ ਭੋਜਨ ਪ੍ਰਸ਼ਾਦਾ ਛਕਾ ਦਿਓ, ਮਤਲਬ ਧਨ ਦੇ ਨਾਲ ਜੋ ਵੀ ਮਦਦ ਕਿਸੇ ਦੀ ਕੀਤੀ ਜਾ ਸਕਦੀ ਹੈ। ਸੋ ਮੁੱਕਦੀ ਗੱਲ ਇਹ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਸਿੱਖਿਆਵਾਂ ਦੇ ਅਨੁਸਾਰ ਜੇਕਰ ਚੱਲਾਂਗੇ ਤਾਂ ਫਿਰ ਜੀਵਨ ਦੇ ਵਿੱਚ ਸਦਾ ਹੀ ਸੁੱਖ ਆ। ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਸਿੱਖਿਆਵਾਂ ਕਿਹੜੀਆਂ ਨੇ? ਹੱਕ ਸੱਚ ਦੀ ਕਿਰਤ ਕਰੋ, ਕਿਰਤ ਕਮਾਈ ਕਰਨੀ ਆ, ਮਿਹਨਤ ਕਰਨੀ ਆ ਤੇ ਉਹ ਵੀ ਇਮਾਨਦਾਰੀ ਦੇ ਨਾਲ, ਨਾਮ ਜਪਣਾ ਹੈ ਤੇ ਜੋ ਮਾਲਕ ਨੇ ਦਾਤਾਂ ਦਿੱਤੀਆਂ ਉਹਦੇ ਵਿੱਚੋਂ ਤਿਲ ਫੁੱਲ ਭੇਟਾ ਕਰਦੇ ਰਹਿਣਾ ਹੈ, ਵੰਡ ਕੇ ਛਕਣਾ ਹੈ, ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਜ਼ਰੂਰ ਵਰਤੇਗੀ। ਪਰ ਯਾਦ ਰੱਖਿਓ ਕਿ ਵਾਹਿਗੁਰੂ ਜੀ ਨੇ ਸਭ ਤੋਂ ਪਹਿਲਾਂ ਸਾਨੂੰ ਹੱਕ ਸੱਚ ਦੀ ਕਿਰਤ ਕਰਨ ਨੂੰ ਕਿਹਾ ਹੈ, ਕਿਸੇ ਤੇ ਆਸ ਨਹੀਂ ਰੱਖਣੀ, ਖੁਦ ਮਿਹਨਤ ਕਰਨੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਅਸਲੀ ਸਿੱਖ ਦੀ ਨਿਸ਼ਾਨੀ ਹੈ ਕਿ ਉਹ ਸਿੱਖ ਕਿਰਤੀ ਹੋਵੇਗਾ, ਮਿਹਨਤੀ ਹੋਵੇਗਾ, ਇਮਾਨਦਾਰ ਹੋਵੇਗਾ, ਚੜ੍ਹਦੀ ਕਲਾ ਵਾਲਾ ਹੋਵੇਗਾ। ਸੋ ਮੁੱਕਦੀ ਗੱਲ ਇਹ ਹੈ ਕਿ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣਾ ਹੈ, ਜਿੱਥੇ ਤੁਹਾਡਾ ਮਨ ਟਿਕਦਾ ਹੈ। ਪਰਮ ਪਿਤਾ ਪਰਮਾਤਮਾ ਇੱਕ ਹੈ, ਜਿਸ ਵੀ ਨਾਮ ਦੇ ਨਾਲ ਯਾਦ ਕਰ ਸਕਦੇ ਹੋ ਕਰੋ। ਤੇ ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਗੁਰਮੰਤਰ ਦਿੱਤਾ ਹੈ, ਮੂਲ ਮੰਤਰ ਜਾਪ ਦਿੱਤਾ ਹੈ। ਜਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਦੇ ਵਿੱਚੋਂ ਕੋਈ ਵੀ ਸ਼ਬਦ ਯਾਦ ਕਰ ਲਓ। ਮਤਲਬ ਜੇ ਗੁਰਬਾਣੀ ਦਾ ਸ਼ਬਦ ਜਾਪ ਕਰਨਾ ਚਾਹੁੰਦੇ ਹੋ, ਪਾਠ ਕਰਨਾ ਚਾਹੁੰਦੇ ਹੋ, ਜਿਵੇਂ ਵੀ ਆਪਣੇ ਮਾਲਕ ਨੂੰ ਯਾਦ ਕਰ ਸਕਦੇ ਹੋ ਕਰੋ। ਜੇ ਪਾਠ ਵੀ ਨਹੀਂ ਕਰ ਸਕਦੇ, ਸ਼ਬਦ ਜਾਪ ਵੀ ਨਹੀਂ ਕਰ ਸਕਦੇ, ਤਾਂ ਦਸਾਂ ਹੀ ਗੁਰੂ ਸਾਹਿਬਾਨਾਂ ਦੇ ਵਿੱਚੋਂ ਕਿਸੇ ਇੱਕ ਗੁਰੂ ਸਾਹਿਬ ਜੀ ਦਾ ਨਾਮ ਹੀ ਭਰੋਸੇ ਦੇ ਨਾਲ ਜਪਣਾ ਸ਼ੁਰੂ ਕਰ ਦਿਓ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਅੰਗਦ ਦੇਵ ਜੀ, ਧੰਨ ਗੁਰੂ ਅਮਰਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਮਤਲਬ ਇਸ ਤਰ੍ਹਾਂ ਕਿਸੇ ਵੀ ਗੁਰੂ ਸਾਹਿਬਾਨ ਜੀ ਦਾ ਨਾਮ ਹੀ ਜਪਣਾ ਸ਼ੁਰੂ ਕਰ ਦਿਓ। ਗੁਰੂ ਨਾਮ ਦੀ ਬਰਕਤ, ਨਾਮ ਦੀ ਤਾਕਤ ਤੁਸੀਂ ਖੁਦ ਦੇਖੋਗੇ। ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ, ਉੱਥੇ ਧਨ, ਦੌਲਤ, ਸ਼ੋਹਰਤ, ਸੁੱਖ ਪਦਾਰਥ ਇਹਨਾਂ ਨੂੰ ਆਪਣੇ ਆਪ ਆਉਣਾ ਪੈਂਦਾ ਹੈ। ਉਸ ਮਨੁੱਖ ਦੇ ਗੁਲਾਮ ਬਣ ਜਾਂਦੇ ਆ, ਉਸ ਮਨੁੱਖ ਦੇ ਮਗਰ ਮਗਰ ਫਿਰਦੇ ਆ।